ਮਾਨ ਸਰਕਾਰ ਨੇ ਬਜਟ ਸੈਸ਼ਨ ਬੁਲਾ ਲਿਆ ਹੈ। Punjab ਵਿਧਾਨ ਸਭਾ ਦਾ ਬਜਟ ਸੈਸ਼ਨ ਇੱਕ ਮਾਰਚ ਤੋਂ ਪੰਦਰਾਂ ਮਾਰਚ ਤੱਕ ਚੱਲੇਗਾ। ਪੰਜ ਮਾਰਚ ਨੂੰ ਬਜਟ ਪੇਸ਼ ਕੀਤਾ ਜਾਵੇਗਾ। ਕੈਬਨਿਟ ਦੇ ਹੋਰ ਅਹਿਮ ਫੈਸਲਿਆਂ ਵਿੱਚ ਸੁਲਤਾਨਪੁਰ ਲੋਧੀ ਦੀ ਘਟਨਾ 'ਚ ਸ਼ਹੀਦ ਹੋਏ ਹੋਮਗਾਰਡ ਜਸਪਾਲ ਸਿੰਘ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦੇਣ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੰਗੀ ਜਗੀਰ ਦੀ ਰਾਸ਼ੀ ਦਸ ਹਜ਼ਾਰ ਰੁਪਏ ਸਾਲਾਨਾ ਤੋਂ ਵਧਾ ਕੇ ਵੀਹ ਹਜ਼ਾਰ ਰੁਪਏ ਕੀਤੀ ਗਈ ਹੈ। ਵਿੱਤ ਮੰਤਰੀ ਨੇ ਹੋਰ ਵੀ ਅਹਿਮ ਫੈਸਲਿਆਂ ਬਾਰੇ ਕੈਬਨਿਟ ਮੀਟਿੰਗ ਬਾਅਦ ਜਾਣਕਾਰੀ ਦਿੱਤੀ।
ਜਿਨ੍ਹਾਂ ਦੇ ਵਿੱਚ ਅਹਿਮ ਫੈਸਲਿਆਂ ਵਿੱਚੋਂ ਇੱਕ ਫੈਸਲਾ ਜਿਹੜੇ ਪਿੱਛੇ ਮਿਤੀ ਤੇਈ ਗਿਆਰਾਂ ਤੇਈ ਨੂੰ ਮਿਤੀ ਤੇਈ ਗਿਆਰਾਂ ਤੇਈ ਨੂੰ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਇਨਸੀਡੈਂਟ ਦੌਰਾਨ ਇੱਕ ਸਾਡਾ Punjab Punjab ਹੋਮਗਾਰਡ ਦਾ ਵਲੰਟੀਅਰ ਜਸਪਾਲ ਸਿੰਘ ਦੀ ਮੌਤ ਹੋ ਗਈ ਸੀ। ਜਸਪਾਲ ਸਿੰਘ ਮਾਰਿਆ ਗਿਆ ਸੀ ਲਾਅ ਐਂਡ ਆਰਡਰ the position ਦੇ ਕਾਰਨ। ਉਸ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਮਾਲੀ ਮਦਦ ਦੇਣ ਦਾ ਫੈਸਲਾ ਅੱਜ ਦੀ ਕੈਬਨਿਟ 'ਚ ਕੀਤਾ ਗਿਆ, ਸਹਾਇਤਾ ਕਰਨ ਦਾ ਫੈਸਲਾ ਕੀਤਾ ਗਿਆ, ਕਿਉਂਕਿ ਪਹਿਲਾਂ ਜਿੰਨੇ ਵੀ Punjab ਦੇ ਅੰਦਰ ਜੇਕਰ ਕੋਈ ਵਿਅਕਤੀ Punjab ਦੇ ਲਈ, Punjab ਫੋਰਸਸ ਦੇ ਲਈ ਜਾਂ ਮਿਲਟਰੀ ਦੇ ਅੰਦਰ Punjab ਦਾ ਜਵਾਨ ਸ਼ਹੀਦ ਹੁੰਦਾ ਤਾਂ ਅਸੀਂ ਉਹਨੂੰ ਇੱਕ ਕਰੋੜ ਰੁਪਇਆ ਦੀ ਰਾਸ਼ੀ ਜਿਹੜੀ ਆ ਸਹਾਇਤਾ ਰਾਸ਼ੀ ਦਿੰਦੇ ਆ। ਸੋ ਉਸੇ ਤਹਿਤ ਅੱਜ ਕਿਉਂਕਿ ਇਹ ਵੀ Punjab ਦੀ ਸੁਰੱਖਿਆ ਕਰਦਾ ਹੋਇਆ Punjab ਲਾਅ ਐਂਡ ਆਰਡਰ ਦੇ ਵਿੱਚ ਜਿਹਦੀ ਮੌਤ ਹੋਈ ਆ, ਸੋ ਉਹਦੇ ਲਈ ਵੀ ਅਸੀਂ ਜਿਹੜੀ ਐਕਸ ਗ੍ਰੇਸੀਆ ਗ੍ਰਾਂਟ ਆ ਉਹ ਵੀ ਇੱਕ ਕਰੋੜ ਰੁਪਏ ਦੇਣ ਦਾ ਅਸੀਂ ਅੱਜ ਫੈਸਲਾ ਅੱਜ ਦੀ ਕੈਬਨਿਟ ਦੇ ਵਿੱਚ ਹੋਇਆਗਾ। ਇਸੇ ਤਰ੍ਹਾਂ ਸੈਕੰਡ ਜਿਹੜਾ ਅਹਿਮ ਫੈਸਲਾ ਅੱਜ ਦੀ ਕੈਬਨਿਟ 'ਚ ਹੋਇਆਗਾ ਉਹ ਆ ਕਿ ਸਾਡਾ Punjab ਦੇ ਅੰਦਰ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਦੇ ਲਈ Punjab ਦੇ ਅੰਦਰ ਉਦਯੋਗ ਕਿਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਜਾਵੇ, ਕਿਸ ਤਰ੍ਹਾਂ ਉਦਯੋਗਿਕ ਮਾਹੌਲ ਜਿਹੜਾ ਬਣਾਇਆ ਜਾਵੇ, ਉਹਦੇ ਲਈ ਜਿਹੜੀ ਐਮ ਐਸ ਐਮ ਈ ਆ, ਜਿਹੜੇ ਛੋਟੇ ਉਦਯੋਗ ਨੇ, ਮੈਂ ਸਮਝਦਾ ਗਾ ਕਿਉਂਕਿ Punjab ਦੇ ਵਿੱਚ ਛੋਟੇ ਉਦਯੋਗ ਵੱਡੇ ਪੱਧਰ ਤੇ ਪਾਏ ਜਾਂਦੇ ਨੇਗੇ, ਕਾਫੀ ਵੱਡੇ ਪੱਧਰ ਦੇ ਉੱਤੇ ਛੋਟੇ ਉਦਯੋਗ ਨੇਗੇ, ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਚਲਾਇਆ ਜਾਵੇ। ਸੋ ਉਹਦੇ ਲਈ ਅਸੀਂ ਇੱਕ ਨਵਾਂ ਜਿਹੜਾ M S M S M E wing ਜਿਹੜਾ ਡੈਡੀਕੇਟਡ ਜਿਹੜਾ ਸਿਰਫ ਓਨਲੀ ਤੇ ਓਨਲੀ ਐਮ ਐਸ ਐਮ ਈ ਨੂੰ ਹੋਊਗਾ, ਉਸ ਵਿੰਗ ਦੀ ਸਥਾਪਨਾ ਹੋਈ ਆ, ਜਿੱਥੇ ਐਮ ਐਸ ਐਮ ਈ ਨੂੰ ਲੈ ਕੇ ਕੋਈ ਵੀ ਪ੍ਰੋਬਲਮ, ਕੋਈ ਵੀ ਸਮੱਸਿਆ ਉਹਨਾਂ ਦੇ ਉਦਯੋਗ ਨੂੰ ਲੈ ਕੇ, ਛੋਟੀਆਂ ਇਕਾਈਆਂ ਨੂੰ ਲੈ ਕੇ ਹੋਊਗੀ ਤਾਂ ਉਹ ਜਿਹੜਾ ਵਿੰਗ ਆ ਉਹ ਉਹਦਾ ਹੱਲ ਕਰੂਗਾ। ਉਹਦੀ ਅੱਜ ਸਥਾਪਨਾ ਕਰਨ ਦੇ ਲਈ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਦੀ ਕੈਬਨਿਟ ਦੇ ਅੰਦਰ ਮਨਜ਼ੂਰੀ ਦਿੱਤੀ ਹੈ। ਬਹੁਤ ਵੱਡਾ ਫੈਸਲਾ ਮੈਂ ਸਮਝਦਾ ਹੋਇਆਗਾ, ਜਿਹਦੇ ਨਾਲ Punjab ਦੀ ਛੋਟੀ ਸਨਅਤ, ਛੋਟੀ ਇੰਡਸਟਰੀ ਨੂੰ ਜਿਹੜਾ ਬਹੁਤ ਵੱਡਾ ਹੰਗਾਰਾ ਮਿਲੂਗਾ, ਕਿਉਂਕਿ Punjab Punjab ਪਿੱਛੇ ਜੇ ਸਾਹਮਣੇ ਆਇਆ ਸੀਗਾ ਕਿ Punjab ਦੇ ਅੰਦਰ Punjab ਦੇ ਅੰਦਰ, ਪੂਰੇ ਨਾਰਥ ਇੰਡੀਆ ਦੇ ਵਿੱਚ, ਜਾਂ ਮੈਂ ਇੰਡੀਆ ਦੀ ਗੱਲ ਕਰਾਂ, ਇੰਡੀਆ ਦੇ ਅੰਦਰ ਸਭ ਤੋਂ ਵੱਧ ਜੇਕਰ ਐਮਐਸਐਮਈ ਦੇ ਉਦਯੋਗ, ਛੋਟੇ ਉਦਯੋਗ ਜਿਹੜੇ ਨੇ ਲੱਗ ਰਹੇ ਨੇ, ਤਾਂ ਉਹ Punjab 'ਚ ਲੱਗ ਰਹੇ ਨੇਗੇ। ਸੋ ਉਸੇ ਤਹਿਤ ਅਸੀਂ ਅੱਜ ਫੈਸਲਾ ਕੀਤਾ ਕਿ ਨਵਾਂ ਜਿਹੜੀ ਵਿੰਗ ਦੀ ਸਥਾਪਨਾ Punjab 'ਚ ਹੋਈ ਹੈਗੀ। ਸੋ ਇਸੇ ਤਰ੍ਹਾਂ ਤੀਜਾ ਅਹਿਮ ਫੈਸਲਾ ਕਿ Punjab ਦੇ ਅੰਦਰ ਸਾਡੇ ਟੀਚਰ ਸਾਹਿਬਾਨ, ਅਧਿਆਪਕਾਂ ਦੀ ਜਿਹੜੀ ਤਬਾਦਲਾ ਨੀਤੀ ਸੀਗੀ, ਉਹਦੇ ਵਿੱਚ ਅਸੀਂ ਥੋੜ੍ਹਾ ਬਦਲਾਅ ਕੀਤਾ ਹੈਗਾ, ਕਿਉਂਕਿ ਕਈ ਕਈ ਕਿਸਮ ਦੀਆਂ ਜਿਹੜੀਆਂ ਪਹਿਲਾਂ ਬਿਮਾਰੀਆਂ ਸ਼ਾਮਲ ਨਹੀਂ ਸੀ, ਕਈ ਕੋਈ ਬਿਮਾਰ ਹੋ ਜਾਂਦਾ ਜਾਂ ਹੋਰ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪਿਛਲੀ ਪਾਲਿਸੀ ਤੋਂ ਬਾਅਦ ਸਾਡੇ ਸਾਹਮਣੇ ਚ ਆਏ, ਸਰਕਾਰ ਦੇ ਧਿਆਨ ਚ ਆਏ। ਉਹਨਾਂ ਸਾਰੇ ਇਸ਼ੂਆਂ ਨੂੰ ਹੱਲ ਕਰਨ ਦਾ ਯਤਨ ਕੀਤਾ ਗਿਆ। ਨਵੀਂ ਜਿਹੜੀ ਤਬਾਦਲਾ ਨੀਤੀ ਆ, ਉਹ ਉਹਦੇ ਤਬਾਦ ਪੁਰਾਣੀ ਤਬਾਦਲਾ ਨੀਤੀ ਥੋੜ੍ਹੀ ਸੋਧ ਕਰਕੇ ਉਹ ਕੀਤੀ ਹੈ ਤਾਂ ਕਿ ਸਾਡੇ ਅਧਿਆਪਕਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਫੈਸਲਾ ਹੈਗਾ ਕਿ ਅਧਿਆਪਕ ਜਿਹੜਾ ਹੈਗਾ ਉਹ ਆਪਣੇ ਘਰ ਦੇ ਨਜ਼ਦੀਕ ਹੋਣਾ ਚਾਹੀਦਾ, ਪਰ ਲੇਕਿਨ ਜਿੱਥੇ ਕਿਤੇ ਮਜਬੂਰੀ ਆ ਉੱਥੇ ਹੀ ਰਹੂਗਾ। ਪਰ ਲੇਕਿਨ ਇਹਦੇ ਵਿੱਚ ਅਸੀਂ ਇੱਕ ਵੱਡੀ ਸੋਧ ਜਿਹੜੀ ਆ ਉਹ ਅੱਜ Punjab ਕੈਬਨਿਟ ਨੇ ਕੀਤੀ ਆ। ਇਹਦੇ ਨਾਲ ਮੈਂ ਸਮਝਦਾ ਬਹੁਤ ਸਾਰੇ ਜਿਹੜੇ ਸਾਡੇ ਅਧਿਆਪਕ ਨੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ। ਇਸੇ ਤਰ੍ਹਾਂ ਇੱਕ ਜਿਹੜੀਆਂ ਸਾਡੀਆਂ ਜੰਗੀ ਵਿਧਵਾਵਾਂ, ਜੰਗੀ ਜਗੀਰ ਜਿਨ੍ਹਾਂ ਨੂੰ ਮਿਲਦੀ ਸੀਗੀ, ਦਾ East Punjab War Award Act ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜੇ ਦਸ ਹਜ਼ਾਰ ਰੁਪਈਆ ਉਹਨਾਂ ਨੂੰ ਸਾਲਾਨਾ ਮਿਲਦਾ ਸੀਗਾ, ਸੋ ਉਹਦੇ ਵਿੱਚ ਇੱਕ ਵੱਡਾ ਵਾਧਾ ਕਰਕੇ ਉਹ ਅੱਜ ਉਹ ਵੀਹ ਹਜ਼ਾਰ ਰੁਪਈਆ ਡਬਲ ਕੀਤਾ ਗਿਆ, ਡਬਲ ਕੀਤਾ ਗਿਆ। ਜਿਨ੍ਹਾਂ ਜਿਨ੍ਹਾਂ ਦੇ ਵੀ ਪਰਿਵਾਰਾਂ ਨੇ ਉਸ ਸਮੇਂ ਸੇਵਾ ਕੀਤੀ, ਉਸ ਸਮੇਂ ਦੇਸ਼ ਦੀ ਰੱਖਿਆ ਕੀਤੀ, ਉਹਨਾਂ ਦੇ ਵਿਧਵਾਵਾਂ ਨੂੰ ਪੈਸੇ ਦੇਣ ਦੇ ਲਈ, ਉਹਨਾਂ ਦੇ ਪਰਿਵਾਰਾਂ ਨੂੰ ਦੇਣ ਦੇ ਬਹੁਤ ਵੱਡਾ ਫੈਸਲਾ ਹੋਇਆਗਾ। ਦਸ ਹਜ਼ਾਰ ਤੋਂ ਵਧਾ ਕੇ ਅਸੀਂ ਉਹ ਜਿਹੜੀ ਜੰਗੀ ਜਗੀਰ ਦੀ ਰਾਸ਼ੀ ਆ, ਜਿਹਨੂੰ ਜੰਗੀ ਜਗੀਰ ਕਿਹਾ ਜਾਂਦਾ ਹੈਗਾ, ਉਹ ਅਸੀਂ ਦਸ ਹਜ਼ਾਰ ਤੋਂ ਵਧਾ ਕੇ ਅੱਜ ਵੀਹ ਹਜ਼ਾਰ ਜਿਹੜੀ ਕੀਤੀ ਆ। ਇਸੇ ਤਰ੍ਹਾਂ ਸਾਡੇ ਕੁਝ ਡਿਪਾਰਟਮੈਂਟ ਦੇ ਵਿਅਕਤੀ ਜਿਹੜੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਸੀਗੇ, ਉਹਨਾਂ ਨੂੰ ਉਹਨਾਂ ਦੀਆਂ ਕੰਸਲਟੈਂਸੀ ਸੇਵਾਵਾਂ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਉਹ ਦੂਜੇ ਡਿਪਾਰਟਮੈਂਟ ਜਾਂ ਦੂਜੇ ਸਟੇਟ ਲੈ ਸਕਣ, ਉਹਦੇ ਵਿੱਚ ਵੀ ਅਸੀਂ ਇੱਕ ਫੈਸਲਾ ਕੀਤਾ ਗਾ ਕਿ ਡਿਪਾਰਟਮੈਂਟ ਦੇ ਅਧਿਕਾਰੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਾ ਕੇ, ਸੌਰੀ, ਕਿਸੇ ਹੋਰ ਜੇਕਰ ਕਿਸੇ ਹੋਰ ਸਟੇਟ ਨੂੰ ਜਾਂ ਕਿਸੇ ਹੋਰ ਏਜੰਸੀ ਨੂੰ ਉਹਨਾਂ ਦੀ ਕੰਸਲਟੈਂਸੀ ਦੀ ਸੇਵਾਵਾਂ ਦੀ ਲੋੜ ਆ, ਤਾਂ ਕਿ ਉੱਥੇ ਆਪਣੀ ਕੰਸਲਟੈਂਸੀ ਸੇਵਾਵਾਂ ਨਿਭਾ ਸਕਣ। ਉਹਦੇ ਨਾਲ ਵੀ ਮੈਂ ਸਮਝਦਾ ਸਾਨੂੰ ਥੋੜ੍ਹਾ ਜਿੱਥੇ ਸਾਨੂੰ ਪ੍ਰੋਫਿਟ ਹੋਊਗਾ, ਉੱਥੇ ਜਿਹੜੇ ਸਾਡੇ ਜਿਹੜੇ ਸਾਡੇ ਅੱਛੇ ਮੈਂ ਸਮਝਦਾ ਮੁਲਾਜ਼ਮ ਨੇਗੇ, ਜਿਨ੍ਹਾਂ ਨੇ ਆਪਦੇ ਐਕਸਪੀਰੀਅੰਸ ਲੰਬਾ ਸਮਾਂ Punjab 'ਚ ਰਹਿ ਕੇ ਸੇਵਾ ਕੀਤੀ। ਖਾਸ ਕਰਕੇ ਮੈਂ ਜੇਕਰ ਜਲ ਸਰੋਤ ਵਿਭਾਗ ਦੀ ਗੱਲ ਕਰਾਂ, ਜਲ ਸਰੋਤ ਵਿਭਾਗ ਦੇ ਅੰਦਰ ਹਾਈਡ੍ਰੋਲਿਕ ਢਾਂਚਿਆਂ ਦੀ ਸਥਾਪਨਾ, ਡੈਮਾਂ, ਚੈੱਕ ਡੈਮਾਂ, ਪੁਲਾਂ, ਇਮਾਰਤਾਂ ਦੇ ਡਿਜ਼ਾਈਨ, ਉਹ ਸਾਰੇ ਦੇ ਵਿੱਚ ਜਿਨ੍ਹਾਂ ਨੇ ਅੱਛੀ ਮੁਹਾਰਤ ਹਾਸਲ ਕੀਤੀ ਆ, ਉਹ ਵੀ ਆਪਣੀਆਂ ਕਲਸਨ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਨੇਗੀਆਂ ਉਹ ਦੂਸਰੇ ਪਾਸੇ ਕਿਤੇ ਹੋਰ ਏਜੰਸੀ ਨੂੰ ਵੀ ਜਿਹੜੀਆਂ ਨੇ ਉਹ ਦੇ ਸਕਦੇ ਨੇ। ਇਹਦੇ ਨਾਲ ਮੈਂ ਸਮਝਦਾ ਸਾਨੂੰ ਕਾਫੀ ਹੱਦ ਤੱਕ ਮਾਲੀਆ ਜਿਹੜਾ ਉਹ ਉਹ ਵੀ ਮਿਲਣ ਦੀ ਸੰਭਾਵਨਾ ਹੈਗੀ। ਇਸੇ ਤਰ੍ਹਾਂ ਇਸੇ ਤਰ੍ਹਾਂ ਕਾਫੀ ਲੰਬੇ ਅਰਸੇ ਤੋਂ ਇੱਕ ਬਹੁਤ ਸਮੱਸਿਆ ਚੱਲਦੀ ਆ ਰਹੀ ਸੀ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਪੁਰਾਣੇ ਸਮੇਂ ਦੇ ਵਿੱਚ ਜਿਹੜੀ Punjab ਵਿੱਚ ਪ੍ਰੋਫੈਸਰ ਸੀ, Punjab ਦੇ ਪ੍ਰੋਫੈਸਰ ਸੀ, ਉਹਨਾਂ ਦੀ ਭਰਤੀ ਨਹੀਂ ਹੋਈ ਸੀ, ਉਹਨਾਂ ਦੀ ਭਰਤੀ ਨਹੀਂ ਹੋਈ ਸੀਗੀ ਔਰ ਉਹ ਕਿਤੇ ਨਾ ਕਿਤੇ ਟੈਂਪਰੇਰੀ ਅਰੇਂਜਮੈਂਟ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ, ਚਾਹੇ ਐਡਹੌਕ ਦੇ ਉੱਤੇ ਚਾਹੇ ਕੰਟਰੈਕਟ ਦੇ ਉੱਤੇ। ਅੱਜ ਅਸੀਂ ਫੈਸਲਾ ਕੀਤਾ ਜਿਹੜੇ part time part time guest faculty, contract lecturer, ਉਹਨਾਂ ਵਿੱਚ ਜਿਹੜੀ ਉਮਰ ਦੀ ਛੋਟ ਆ ਉਹ ਦਿੱਤੀ ਆ। ਉਹਦੇ ਵਿੱਚ ਅਸੀਂ ਉਸ ਨੂੰ ਜਿਹੜੇ ਜਿਹੜੀਆਂ ਹੁਣ ਪੋਸਟਾਂ ਆਉਣਗੀਆਂ, ਖਾਸ ਕਰਕੇ ਜਿਹੜਾ Punjab ਪਬਲਿਕ ਸਰਵਿਸ ਕਮਿਸ਼ਨ ਉਹ ਪੋਸਟਾਂ ਭਰ ਰਿਹਾ, ਕਿਉਂਕਿ ਬਹੁਤ ਸਾਰੇ ਲਗਭਗ Punjab ਦੇ ਕਾਲਜ ਖਾਲੀ ਹੋਏ ਪਏ ਨੇਗੇ। ਸੋ ਉਹਨਾਂ ਵਿੱਚ ਅਸੀਂ ਉਮਰ ਦੀ ਜਿਹੜੀ ਉਹਨਾਂ ਨੂੰ ਸਿਰਫ ਜਿਹੜੇ ਪਾਰਟ ਟਾਈਮ ਨੇ, ਗੈਸਟ ਫੈਕਲਟੀ ਨੇ, ਕੰਟਰੈਕਟ ਤੇ ਲੈਕਚਰਰ ਨੇਗੇ ਜਿਹੜੇ ਕਾਲਜਾਂ 'ਚ ਕੰਮ ਕਰਦੇ, ਉਹਨਾਂ ਦੀ ਜਿਹੜੀ ਉਮਰ ਦੀ ਸੀਮਾ ਹੈਗੀ, ਉੱਪਰਲੀ ਉਮਰ ਦੀ ਸੀਮਾ ਉਹ ਸੈਂਤੀ ਸਾਲ ਤੋਂ ਵਧਾ ਕੇ ਪੰਤਾਲੀ ਸਾਲ ਕੀਤੀ ਆ। ਸੋ ਕਿਉਂਕਿ ਲਗਭਗ ਛੇ ਸੌ ਬਾਰਾਂ ਛੇ ਸੌ ਬਾਰਾਂ ਅਸਾਮੀਆਂ ਲੈਕਚਰਰਾਂ ਦੀ ਉਹ ਖਾਲੀ ਪਈਆਂ ਸੀ, ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਅਸੀਂ Punjab ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜਿਆ ਸੀਗਾ। ਸੋ ਉਹਦੇ ਨਾਲ ਛੇ ਸੌ ਜਿਹੜੀਆਂ ਬਾਰਾਂ ਪੋਸਟਾਂ ਭਰੀਆਂ ਜਾਣਗੀਆਂ, ਉਹਦੇ ਵਿੱਚ ਉਮਰ ਦੀ ਹੱਦ ਸਿਰਫ ਇਹਨਾਂ ਕੈਟਾਗਰੀ ਨੂੰ ਦਿੱਤੀ ਆ, ਕਿਉਂਕਿ ਉਹ ਓਵਰੇਜ ਹੋ ਗਏ, ਭਰਤੀ ਨਹੀਂ ਆਈ, ਲੰਬੇ ਸਮੇਂ ਤੋਂ ਪਾਰਟ ਟਾਈਮ ਤੇ ਜਾਂ ਕੰਟਰੈਕਟ ਤੇ ਜਾਂ ਬਤੌਰ ਗੈਸਟ ਫੈਕਲਟੀ ਉਹ ਕੰਮ ਕਰਦੇ ਸੀ, ਉਹਨਾਂ ਨੂੰ ਉਹਨਾਂ ਦੇ ਸੇਵਾਵਾਂ ਜਿਹੜੀਆਂ ਹੈਗੀਆਂ ਉਹ 'ਚ ਵਾਧਾ ਕੀਤਾ ਗਿਆ। ਸੌਰੀ, ਉਹਨਾਂ ਦੀ ਜਿਹੜੀ ਉਮਰ ਆ ਉਹ ਸੈਂਤੀ ਤੋਂ ਵਧਾ ਕੇ, ਹਾਂਜੀ, ਸੈਂਤੀ ਤੋਂ ਪੰਤਾਲੀ, ਸੈਂਤੀ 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 ਤੋਂ ਪੰਤਾਲੀ ਜਿਹੜੀ ਆ ਉਹ ਅਸੀਂ ਕੀਤੀ ਆ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਨਵੀਆਂ ਅਸਾਮੀਆਂ ਦੀ ਵੀ ਰਚਨਾ ਹੋਈ ਆ, ਜਿਹਦੇ ਵਿੱਚ ਮਲੇਰਕੋਟਲਾ, ਫਰੀਦਕੋਟ, ਮਲੇਰਕੋਟਲਾ ਤੇ ਫਰੀਦਕੋਟ ਦੇ ਵਿੱਚ ਵੀ ਅਸੀਂ ਨਵੀਆਂ ਅਸਾਮੀਆਂ ਦੀ ਜਿਹੜੀ ਆ ਉਹ ਰਚਨਾ ਕੀਤੀ ਹੈਗੀ। ਇਹ ਇੱਕ ਬਹੁਤ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਮੀਟਿੰਗ ਦੇ ਵਿੱਚ ਹੋਏ ਨੇ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਸਭ ਤੋਂ ਵੱਡਾ ਤੇ ਅਹਿਮ ਫੈਸਲਾ, ਕਿਉਂਕਿ Punjab ਵਿਧਾਨ ਸਭਾ ਦਾ ਸਾਡਾ ਸੈਸ਼ਨ ਆਉਣਾ ਸੀਗਾ, ਆਉਣਾਗਾ, ਤੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ Punjab ਦਾ ਵਿੱਤੀ ਅਗਲੇ ਵਿੱਤੀ ਵਰ੍ਹੇ ਦਾ ਅਸੀਂ ਬਜਟ ਪੇਸ਼ ਕਰਨਾਗਾ। ਉਹ ਜਿਹੜਾ ਬਜਟ ਸੈਸ਼ਨ ਆ ਉਹ ਇੱਕ ਮਾਰਚ ਤੋਂ Punjab ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਪੇਸ਼ ਕਰਨ ਦੇ ਲਈ ਇੱਕ ਮਾਰਚ ਤੋਂ ਸ਼ੁਰੂ ਹੋਊਗਾ ਔਰ ਉਹ ਪੰਦਰਾਂ ਮਾਰਚ ਤੱਕ ਪੰਦਰਾਂ ਦਿਨ ਦਾ ਸੈਸ਼ਨ ਹੋਊਗਾ। ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ Punjab ਵਿਧਾਨ ਸਭਾ ਦਾ ਸੈਸ਼ਨ ਹੋਊ, ਜਿਹਦੇ ਵਿੱਚ Punjab ਦਾ ਅਗਲੇ ਸਾਲ ਦਾ ਬਜਟ ਜਿਹੜਾ ਗਾ ਉਹ ਪੇਸ਼ ਕੀਤਾ ਜਾਣਾਗਾ। ਇਹਦੇ ਵਿੱਚ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਤੋਂ ਬਾਅਦ ਪੰਜ ਤਰੀਕ ਨੂੰ ਪੰਜ ਤਰੀਕ ਨੂੰ Punjab ਵਿਧਾਨ ਸਭਾ ਦੇ ਅੰਦਰ Punjab ਦਾ ਅਗਲੇ ਵਿੱਤੀ ਵਰ੍ਹੇ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ। ਔਰ ਜਿਹੜਾ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਭਾਸ਼ਣ ਦੇਣਗੇ, ਉਸ ਭਾਸ਼ਣ ਤੇ ਬਹਿਸ ਜਿਹੜੀ ਆ ਉਹ ਚਾਰ ਤਰੀਕ ਨੂੰ ਹੋਊਗੀ, ਔਰ ਜਦੋਂ ਬਜਟ ਜਿਹੜਾ ਪੰਜ ਤਰੀਕ ਨੂੰ ਪੇਸ਼ ਹੋਊਗਾ ਔਰ ਛੇ ਤਰੀਕ ਨੂੰ ਤੇ ਡਿਬੇਟ ਹੋਊਗੀ। ਸੋ ਉਸ ਤੋਂ ਬਿਨਾਂ ਪੰਦਰਾਂ ਤਰੀਕ ਤੱਕ ਹੋਰ ਬਹੁਤ ਸਾਰੇ ਕੰਮਕਾਜ ਜਿਹੜੇ ਵਿਧਾਨਕ ਕੰਮਕਾਰ ਨੇਗੇ ਉਹ ਪੈਂਡਿੰਗ ਪਏ ਨੇ, ਉਹ ਸਾਰੇ ਕੰਮਕਾਜ ਜਿਹੜੇ ਅਗਲੇ ਦਿਨਾਂ 'ਚ ਹੋਣਗੇ। ਔਰ ਇਸ ਤੋਂ ਬਿਨਾਂ ਜੇਕਰ ਹੋਰ ਵੀ ਕੋਈ ਕੰਮਕਾਰ ਹੋਊਗਾ ਤਾਂ ਉਹ ਮਾਨਯੋਗ ਸਾਡੀ ਜਿਹੜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਆ ਉਹਦੀ ਸਲਾਹ ਮਸ਼ਵਰੇ ਦੇ ਨਾਲ ਉੱਥੇ ਵੀ ਕੋਈ ਨਵੀਂ ਸੋਧ ਹੋ ਸਕਦੀ ਹੈ। ਪਰ ਲੇਕਿਨ ਇਹ ਜਿਹੜਾ ਮੋਟਾ ਮੋਟਾ ਗਾ ਕਿ ਇੱਕ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਬਜਟ ਸੈਸ਼ਨ ਜਿਹੜਾ ਉਹ Punjab ਸਰਕਾਰ ਵੱਲੋਂ ਬੁਲਾਇਆ ਗਿਆ ਹੈ।